ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਾਡੇ channel Mister and Missus Marok ਦੇ ਵਿੱਚ ਤੁਹਾਡਾ ਜੀ ਆਇਆਂ ਨੂੰ। ਤੇ ਪਿਛਲੀ ਵਾਰੀ ਵਾਅਦਾ ਕੀਤਾ ਸੀ ਕਿ ਤੁਹਾਨੂੰ ਨਵੇਂ ਬਲੌਗ 'ਚ ਲੈ ਕੇ ਜਾਵਾਂਗੇ, ਤੇ ਅੱਜ ਅਸੀਂ ਜਾ ਰਹੇ ਹਾਂ ਬ੍ਰਦਰ ਦੇ ਸਾਲੇ ਦੀ Marriage ਦੇ ਵਿੱਚ। ਤੇ ਆਜੋ ਫਿਰ ਤੁਹਾਨੂੰ ਦਿਖਾਉਂਦੇ ਹਾਂ ਵੀ ਉੱਥੇ ਕੀ ਆਪਾਂ ਇੰਜੋਇਮੈਂਟ ਕਰਦੇ ਹਾਂ। ਤੇ ਸਭ ਤੋਂ ਪਹਿਲਾਂ ਗੁਜ਼ਾਰਿਸ਼ ਹੈ ਕਿ ਸਾਡੇ ਵੀਵਰਸ ਨੂੰ ਔਰ ਜਿਹੜੇ ਨਵੇਂ ਵੀਵਰਸ ਨਾਲ ਜੁੜਦੇ ਨੇ, ਤੇ ਸਾਡਾ ਚੈਨਲ ਸਬਸਕ੍ਰਾਈਬ ਕਰ ਲਓ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ, ਤੇ ਇਹੀ ਸਾਡਾ ਮੋਟੀਵੇਸ਼ਨ ਹੈ। ਧੁੰਦ ਬਹੁਤ ਜ਼ਿਆਦਾ ਪਈ ਹੋਈ ਹੈ, ਤੇ ਅਸੀਂ ਕੌਣ ਕੌਣ ਜਾ ਰਹੇ ਹਾਂ, ਇੱਕ ਵਾਰੀ ਕੈਮਰਾ ਘੁਮਾ ਦਿੰਦੇ ਹਾਂ ਤੁਹਾਡੇ ਵੱਲ। ਆਹ ਪਿੱਛੇ ਸਰਬ ਬੈਠੀ ਹੈ ਤੇ ਸੁਖਵਿੰਦਰ ਜਾ ਰਹੀ ਹੈ ਨਾਲ ਹੈ। ਰਸਤੇ 'ਚ ਧੁੰਦ ਬਹੁਤ ਜ਼ਿਆਦਾ ਹੈ, ਅੱਗੇ ਕੁਝ ਦਿਖਦਾ ਨਹੀਂ ਪਿਆ ਕੁਝ, ਰੋਡ ਵੀ ਬਹੁਤ ਟੁੱਟਾ ਹੋਇਆ ਹੈ ਤੇ ਸਾਨੂੰ ਉੱਪਰ ਦੀ ਘੁੰਮ ਕੇ ਆਉਣਾ ਪਿਆ ਕਿਉਂਕਿ ਅੱਗੇ ਸ਼ਾਇਦ ਟ੍ਰੈਫਿਕ ਜਾਮ ਦੀ ਕੋਈ ਦਿੱਕਤ ਹੋਈ ਪਈ ਸੀ। ਪਰ ਇਸੇ ਤੇ ਪਿੱਛੇ ਹੀ ਫਿਰ ਮੋੜ ਲਏ, ਪੰਜ ਛੇ ਕਿਲੋਮੀਟਰ ਦਾ ਵਲ ਪਾ ਕੇ ਆਏ ਆ ਹੁਣ। ਹਾਂਜੀ, ਅਸੀਂ ਆ ਗਏ ਹਾਂ ਜੀ ਗੁਰੂ ਘਰ। ਸਾਨੂੰ ਇੱਥੇ ਗੁਰੂ ਘਰ ਹੀ ਸਿੱਧੇ ਬੁਲਾ ਲਿਆ ਸੀ, ਕਹਿੰਦੇ ਸੀ ਆਨੰਦ ਕਾਰਜਾਂ ਤੇ ਜਾਣਾ। ਤੇ ਇਹ ਦੇਖੋ ਸਾਡਾ ਵਿਆਹ ਵਾਲਾ ਮੁੰਡਾ ਲਵਲੀ, ਇਹ ਸਾਡੇ ਮਾਸੀ ਜੀ ਲਵਲੀ ਦੇ ਮੰਮੀ, ਉਹ ਮੇਰਾ ਵੀਰ, ਤੇ ਇਹ ਮੇਰੀ ਭਾਬੀ, ਇਹ ਸਾਡਾ ਸਰਬਾਲਾ ਸਾਹਿਬ। ਸਰਬਾਲਾ ਸਾਹਿਬ ਕਿੱਦਾਂ? ਸਰਬਾਲਾ ਸਾਹਿਬ ਤੇ ਢਿੱਲਾ ਢਿੱਲਾ ਤੁਰਿਆ ਫਿਰਦਾ। ਸੁਖਵਿੰਦਰ, ਇਹ ਗੁਰੂ ਘਰ ਆ ਗਏ ਹਾਂ ਅਸੀਂ ਹੁਣ। ਆਨੰਦ ਕਾਰਜਾਂ ਤੋਂ ਬਾਅਦ ਜਾਵਾਂਗੇ ਪੈਲੇਸ ਦੇ ਵਿੱਚ। ਤੇ ਆਓ ਚਲੋ ਫਿਰ ਆਪਾਂ ਅੰਦਰ ਚੱਲਦੇ ਆਂ, ਅੰਦਰ ਜਾ ਕੇ ਤੁਹਾਨੂੰ ਕਰਵਾਉਂਦੇ ਆਂ ਦਰਸ਼ਨ। ਠੀਕ ਹੈ ਜੀ। ਦੇਖ ਸਾਲਾ ਸਾਹਿਬ ਦੀ ਸੇਵਾ ਹੋਣ ਡਈ।
ਹੋਰ ਕਰਦੀ ਫਿਰ ਗਾਲਾਂ ਪੁੱਛਦੀ ਨਹੀਂ ਮੈਨੂੰ।
ਭੁੱਖ ਬਹੁਤ ਲੱਗੀ ਹੋਈ ਹੈ।
ਲੋ ਜੀ, ਆ ਗਏ ਸਾਡੀ ਭਾਬੀ ਜੀ। ਇਹ ਨੇ ਮੇਰੇ ਸਿਸਟਰ, ਇਹ ਮੇਰੇ ਭਾਜੀ।
ਅਸੀਂ ਆਨੰਦ ਕਾਰਜਾਂ ਵਾਸਤੇ ਆ ਗਏ ਹਾਂ ਜੀ। ਅੰਦਰ ਜਾ ਰਹੇ ਹਾਂ ਗੁਰੂ ਘਰ ਦੇ। ਆ ਫੜੀ। ਅਸੀਂ ਆ ਗਏ ਹਾਂ ਜੀ ਗੁਰੂ ਘਰ।
ਥੱਲੇ ਹੋ ਜਾਂਦਾ।
ਭਰਾ ਸਾਡੇ ਦੀ ਧੌਣ ਚ ਵਲ ਪੈ ਗਿਆ ਤੇ ਸਿੱਧੀ ਨਹੀਂ ਹੋਣ ਡਈ ਧੌਣ।
ਨੱਪ ਨੱਪਦੇ ਬਟਨ ਬੁਟਨ ਕੋਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਮੇਰੇ ਧੋਣ ਨਹੀਂ ਸਿੱਧੀ ਹੁੰਦੀ, ਕੀ ਹੋਇਆ?
ਦਾ ਕਟੇ ਹਉਮੈ ਰੋਗ, ਨਾਨਕ ਸਤਿਗੁਰ ਤਿਨਾ ਮਿਲਾਇਆ, ਜਿਨਾ ਧੁਰੇ ਪਿਆ ਸੰਜੋਗ। ਨਿੰਦਾ ਨਾਨਕ ਜੀ ਮੈਂ ਹੱਬ ਵਜਾਈ ਛੋੜਿਆ, ਹਬ ਕੇ ਜੋ ਤਿਆਗੀ ਹਬੇ ਸਾਤ ਕੁੜਾ ਵੇ ਡਿਠੇ ਤੋ ਪੱਲੇ ਤਦੈ। ਕਹੈ ਨਾਨਕ ਲਾਭ ਪਹਿਲੀ ਆਰੰਭ ਕਾਜ ਰਚਾਇਆ, ਹਰ ਪਹਿਲੜੀ ਲਾਵਾਂ। ਪਰ ਵਿਰਤੀ ਕਰਮ ਦ੍ਰਿੜਾਇਆ ਬਲ ਰਾਮ ਜੀਆਓ। ਮਨ ਹਰ ਹਰ ਮੀਠਾ ਲਾਇਆ, ਜਨ ਕਹੈ ਨਾਨਕ ਲਾਭ ਪਹਿਲੀ ਆਰੰਭ ਕਾਜ ਰਚਾਇਆ। ਜਨ ਕਹੈ ਨਾਨਕ ਲਾਭ ਪਹਿਲੀ ਦੂਜੀ ਲਾਮ ਚਲਾਈ, ਅਨਹਦੋ ਸ਼ਬਦ ਵਜਾਏ। ਹਰ ਹਰ ਗੁਣ ਗਾਇਆ, ਹਰ ਵੇਖੈ ਰਾਮ ਹਦੂਰੇ। ਹਰਿ ਆਤਮ ਰਾਮ ਪਸਾਰਿਆ ਸੁਆਮੀ, ਸਰਬ ਰਹਿਆ ਭਰਪੂਰ ਅੰਤਰ ਬਾਹਰ। ਹਰ ਪ੍ਰਭ ਏਕ।
ਕੋ ਮਿਲ ਹਰ ਜਨ ਮੰਗਲ ਗਾਏ, ਜਨ ਨਾਨਕ ਦੂਜੀ ਲਾਮ ਚਲਾਈ, ਅਨਹਦ ਸ਼ਬਦ ਵਜਾਏ। ਪ੍ਰਸਾਦ ਵਾਲਾ ਕੋਈ ਦਿੰਦਾ ਹੀ ਦੇਖ ਲਾ।
ਸਾਡੇ ਵੀਰ ਦਾ ਕੀ ਕਰੀਏ ਹੁਣ?
ਹੂੰ
ਉਹਨੇ ਸਾਰਾ ਯਾਰ ਉਹ ਕਰਤਾ ਯਾਰ।
ਕੋਈ ਨਹੀਂ, ਇਹਦੀ ਕੋਈ ਦਿੱਕਤ ਨਹੀਂ, ਬੱਚਾ ਹੈ ਯਾਰ।
ਦਾਗੀ ਦਾਗੀ ਦਾ ਕਰਤਾ।
ਨਹੀਂ ਲਾਉਨੇ ਜੀ, ਨਹੀਂ ਨਹੀਂ ਇੱਥੇ ਲਾ ਲੈਂਦੇ।
ਉੱਥੇ ਜਾ ਕੇ ਲਾ ਲਏ ਹਨਾ। ਆਹੋ, ਪਤਾ ਕਿਉਂ?
ਲਾਵਾ।
ਆਪਾਂ ਦੇ ਦੋ ਜੀ ਕੜਾ ਇਹਨੂੰ ਦਵਾਈ ਰੋਡ ਦਾ ਹੱਥ ਨਹੀਂ ਬਣਾ ਡੱਬੀ ਜੀ ਪਾ ਦੇਣਾ। ਪਿੱਛੇ ਮੋਟਰ ਇੱਕ ਦੂਜੇ ਦੇ ਇੱਕ ਮਿੰਟ ਫੋਟੋ ਕਰ ਲਈ ਜੀ, ਫਿਰ ਬਾਅਦ ਕਰ ਲਈ। ਹਾਂਜੀ, ਦੇਖੋ ਸਾਹਮਣੇ।
ਹੂੰ।
ਕੱਟ ਮਾਰੀ, ਇੱਕ ਮਿੰਟ ਛਾਪ ਪਾ ਲੈ, ਕੱਟ ਮਾਰ। ਹਾਂਜੀ ਬਾਈ, ਕੋਈ ਸਮਾਈਲ ਹੋ ਜਾਏ ਵਧੀਆ ਜੀ। ਓਕੇ, ਫੜਾਓ ਵੀਰੇ, ਕੰਬਲ ਆ ਪਾ ਦਿਓ। ਹਾਂਜੀ, ਚਲੋ ਜੋ ਹਾਂਜੀ, ਦੇਖਿਓ ਜੀ ਸਾਹਮਣੇ ਵੀਰੇ, ਵੇਟ ਕਰਨੀ ਹੈ। ਹਾਂ ਵੀਰੇ, ਕੰਬਲ ਫੜਾ ਦਿਓ ਇੱਕ ਵਾਰ। ਇੱਕ ਮਿੰਟ ਖਲੋ ਜਾਓ ਜੀ, ਖਲੋ ਜਾਓ। ਹਾਂਜੀ ਵੀਰੇ, ਇੱਕ ਇੱਕ ਦੂਜੇ ਕ੍ਰੋਸ, ਸ਼ੋਲਡਰ ਕ੍ਰੋਸ ਕਰੋ। ਹਾਂਜੀ, ਚਲੋ ਜੀ, ਕਰ ਲਓ ਵਾਰ ਨੇ। ਹਾਂਜੀ, ਥੋੜਾ ਅੱਗੇ ਆ ਜਾਓ। ਹਾਂਜੀ, ਪਾਓ ਛਾਪ ਪਾਓ। ਹਾਂਜੀ, ਦੇਖਿਓ ਉੱਧਰ। ਉਹਨਾਂ ਨੂੰ ਆ ਜਾਓ।
ਆਪਾਂ ਸ਼ੌਕੀਨ ਨਹੀਂ ਫੋਟੋਆਂ ਦੇ।
ਪਾਓ ਜੀ, ਪਹਿਲਾਂ ਹਾਰ ਪਾਓ। ਹਾਂ, ਆ ਫੜਾਓ, ਹੱਥ ਤੇ ਲਾ ਲਓ, ਲਾ ਕੇ ਵੇਖੋ। ਆ ਡੱਬੀ ਫੜ ਲਓ ਤੁਸੀਂ, ਡੱਬੀ ਬੰਦ ਕਰਕੇ ਹੱਥ ਸਾਈਡ ਤੇ ਕਰ ਲਓ। ਐ ਮੜਾ ਹੱਥ ਘੁਮਾਓ, ਹੱਥ ਦਿਖਾਓ ਮੜੀ ਚੂੜੀ ਦੀ। ਆ ਦੇਖਿਓ, ਆ ਦੇਖਿਓ ਜੀ ਇੱਧਰ। ਤੁਹਾਡਾ ਆ ਪਾ ਲਓ ਜੀ, ਜਾਂ ਡੱਬੀ ਚ ਪਾ ਲਓ ਜਾਂ ਹੱਥ ਚ ਪਾ ਲਓ। ਪੱਲੇ ਚ ਪਾਓ। ਐ ਖਲੋ ਜਾਓ, ਖਲੋ ਜਾਓ, ਇੱਕ ਮਿੰਟ ਬਾਅਦ ਨਹੀਂ, ਖਲੋ ਜਾਓ। ਬਾਤ ਹੀ ਰਹਿਣ ਕਰ ਲੈਣ ਦੇ ਤੁਹਾਨੂੰ। ਪਾਓ ਹੱਥ ਵਿੱਚ ਪਾਓ, ਤੁਸੀਂ ਵੀ ਪਾਓ, ਤੁਸੀਂ ਵੀ ਪਾ ਲਓ। ਹੁਣ ਜੱਫੀ ਪਾ ਲਓ। ਏਦਾਂ ਵੇਟ ਕਰਨੀ ਹੈ। ਕਹਿੰਦੇ ਉਹ ਅੱਗੇ ਵਧੀ ਜਾਣ ਡਿਆ। ਹੱਥ ਇੱਕ ਹਾਰ ਪਾਓ, ਹੁਣ ਗੱਲਾਂ ਬਾਅਦ ਚ ਕਰਾਂਗੇ। ਹਾਂ, ਪਹਿਲਾਂ ਤੁਸੀਂ ਮਿਲਣੀ ਕਰੋ, ਫਿਰ ਗੱਲਾਂ ਬਾਅਦ ਚ ਕਰਾਂਗੇ। ਪਾਓ ਸ਼ਾਮ ਪਾਓ। ਦੇਖਿਓ, ਇੱਕ ਵਾਰ ਲਾ ਕੇ ਰਿੰਗ ਨੂੰ ਹੱਥ ਲਾ ਕੇ ਸ਼ੋਅ ਕਰਿਓ। ਵੇਟ ਕਰਨੀ ਹੈ।
ਨਹੀਂ ਬਖਸ਼ਣਾ ਹੈ ਭਾਈ।
ਬਹੁਤ ਖਾਣ ਡਿਆ ਤੂੰ।
ਆ ਕਿੰਨੀਆਂ ਖਾ, ਇੱਕ ਦੋ ਤਿੰਨ ਮੇਰੇ ਹਾਲ ਲਈ ਆ।
ਬਸ ਕਰ।
ਮੈਂ ਤਿੰਨ ਥਾਲੀਆਂ ਦਾ ਉਹ ਆ, ਮੈਂ ਤਾਂ ਕਹਿੰਦਾ ਮੈਂ ਖਾਣ ਦਿਆਂ।
ਰੇਤੂ, ਬਸ ਕਰ।
ਸ਼ੁਰੂ ਕੀਤਾ ਹਲੇ।
ਇਹਨੂੰ ਖਵਾਵਾ ਸੁਖੜੀ ਨੂੰ, ਲਿੱਸੀ ਹੋ ਗਈ ਪਹਿਲਾਂ ਨਾਲੋਂ।
ਤੂੰ ਇਧਰ ਆਇਆ ਤੇ ਫੋਟੋ ਖਿਚਾਉਂਦਾ ਹੈ। ਲਾਡੀ, ਚਾਹ ਤਾਂ ਪੀ ਲੈ।
ਪੀ ਲਈ। ਕਿਰਾਇਆ ਲੱਗਣਾ।
ਦੇ ਦਾਂਗੇ।
ਮੈਂ ਤਾਂ ਲਾਈਆਂ, ਮੈਂ ਤੁਸੀਂ ਦੋਨੋਂ ਲੰਮੀਆਂ ਜੇ।
ਹਾਂ,
ਉਹ ਨਿੱਕੇ ਨਿੱਕਿਆਂ ਤੇ ਆਉਂਦਾ ਨਹੀਂ ਹੱਥ।
ਸਹੀ ਗੱਲ ਆ।
ਹੋ ਦਿਲ ਵਿੱਚ ਮੈਥੋਂ ਸੱਜਣਾ ਅੱਜ ਖੁਸ਼ੀ ਨਾ ਸਾਂਭੀ ਜਾਵੇ। ਜੀ ਕਰਦਾ ਸਾਰੀ ਧਰਤੀ ਅੱਜ ਭਰ ਲਾਵੇਂ ਚਿਕਲਾਵੇ। ਹੋ ਦਿਲ ਵਿੱਚ ਮੈਥੋਂ ਸੱਜਣਾ ਅੱਜ ਖੁਸ਼ੀ ਨਾ ਸਾਂਭੀ। ਕਦੋਂ ਕਾੜਾ ਉੱਤੇ ਛੱਪਣੇ ਨੇ ਨਾਮ ਵੇ, ਕਦੋਂ ਬਣੂ ਤੇਰੀ ਪੱਕੀ ਮੈਂ ਗੁਲਾਮ ਵੇ। ਕਦੋਂ ਕਾੜਾ ਉੱਤੇ ਛੱਪਣੇ ਨੇ ਨਾਮ ਵੇ, ਕਦੋਂ ਬਣੂ ਤੇਰੀ ਪੱਕੀ ਮੈਂ ਗੁਲਾਮ ਵੇ। ਕਦੋਂ ਘੁੰਮਣੇ ਨੇ ਅੱਗੇ ਪਿੱਛੇ ਕੈਮਰੇ, ਕਦੋਂ ਲੈ ਕੇ ਜਾਣਾ ਮੈਨੂੰ ਤੂੰ ਘਰੇ। ਮੇਰਾ ਚੂੜੀ ਵਾਲੀ ਬਾਂਹ ਤੁਹਾਡੇ ਮੋਢੇ ਰੱਖ ਕੇ ਜੀ ਚਿੱਤ ਫੋਟੋਆਂ ਕਰਾਉਣ ਨੂੰ, ਹਾਂ ਜੀ ਹਾਂ ਫੋਟੋਆਂ ਕਰਾਉਣ ਨੂੰ ਕਰੇ। ਮੇਰਾ ਚੂੜੇ ਵਾਲੀ ਬਾਂਹ ਤੁਹਾਡੇ ਮੋਢੇ ਰੱਖ ਕੇ ਜੀ ਚਿੱਤ ਫੋਟੋਆਂ ਕਰਾਉਣ ਨੂੰ ਕਰੇ।
ਤੇਰੇ ਕੋਲੋਂ ਪੁੱਛਣਾ ਮੈਂ ਹੋ ਗਈ
ਹਾਂਜੀ, ਕੀ ਹਾਲ ਹੈ ਜੀ? ਅੱਜ ਦਾ Marriage ਦਾ ਵਲੋਗ ਤੁਹਾਨੂੰ ਕਿਵੇਂ ਦਾ ਲੱਗਿਆ, ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ ਤੇ ਲਾਈਕ ਤੇ ਸ਼ੇਅਰ ਜਰੂਰ ਕਰ ਦਿਓ ਜੀ। ਤੇ ਹੁਣ ਆਪਾਂ ਮਿਲਦੇ ਹਾਂ ਕਿਸੇ ਦਿਨ ਨਵੇਂ ਵਲੋਗ ਦੇ ਵਿੱਚ। ਜਦ ਤੱਕ ਲਈ ਸਭ ਨੂੰ ਸਤਿ ਸ੍ਰੀ ਅਕਾਲ ਜੀ।